ਉਹਦਾ ਇਲਾਕਾ ਹੈਗਾ ਫਿਰੌਤੀਆਂ ਲੈਣ ਵਾਸਤੇ। ਸ਼ੀਤਲ ਅੰਗੁਰਾਲ ਦਾ ਇਲਾਕਾ ਹੈ ਇਹ। ਇੱਥੋਂ ਢਾਲ ਇਕੱਠੀ ਕਰਨ ਵਾਸਤੇ, ਰੇਹੜੀਆਂ ਫੜੀਆਂ ਵਾਲਿਆਂ ਤੋਂ ਹਰ ਮਹੀਨਾ ਪੈਸਾ ਇਕੱਠਾ ਕਰਨ ਵਾਸਤੇ ਉਹਦਾ ਇਲਾਕਾ ਇਹ ਹੈਗਾ। ਇੱਥੇ ਅ, ਦੜਾ ਸੱਟਾ ਚਲਾਉਣ ਵਾਸਤੇ, ਲਾਟਰੀਆਂ ਚਲਾਉਣ ਵਾਸਤੇ, ਨਸ਼ੇ ਵਿਕਾਉਣ ਵਾਸਤੇ। ਆਮ ਆਦਮੀ ਪਾਰਟੀ ਦਾ ਜਿਹੜਾ ਉਮੀਦਵਾਰ ਹੈ, ਉਹ ਤਾਂ ਵੈਸੇ ਹੀ ਹੋਮੋਪੈਥਿਕ ਦੀ ਗੋਲੀ ਹੈ, ਨਾ ਉਹਦਾ ਕੋਈ ਖਾ ਕੇ ਕਿਸੇ ਨੂੰ ਫਾਇਦਾ ਹੈ, ਨਾ ਕੋਈ ਨੁਕਸਾਨ ਹੈ। ਸਬੂਤ ਸਰਕਾਰ ਆ ਜਾਣੀ ਸਾਡੀ, ਸਾਰਾ ਕੁਝ ਸਬੂਤ ਬੜਾ ਸਾਹਮਣੇ ਆ ਜਾਣਗੇ। ਜੇ ਆਮ ਆਦਮੀ ਪਾਰਟੀ ਚੰਗੀ ਹੁੰਦੀ ਤਾਂ ਸਵਾ ਦੋ ਸਾਲ ਹੋ ਗਏ ਹੈ ਇਹਨਾਂ ਦੀ ਸਰਕਾਰ ਬਣੇ ਨੂੰ, ਇਹ ਕੁਛ ਨਾ ਕੁਛ ਸੋਚਦੇ ਵੈਸੇ ਦਾ, ਲੇਕਿਨ ਇਹਨਾਂ ਨੇ ਕੁਛ ਨਹੀਂ ਸੋਚਿਆ। ਹੁਣ ਇਹਨਾਂ ਨੂੰ ਹਰਾਉਣ ਦੀ ਵਾਰੀ ਆ ਗਈ ਹੈ, ਇਹਨਾਂ ਨੂੰ ਸਬਕ ਸਿਖਾਉਣ ਦੀ ਵਾਰੀ ਆ ਗਈ ਹੈ।
ਕਿਉਂਕਿ ਸ਼ੀਤਲ ਅੰਗੁਰਾਲ ਦਾ ਇਹ ਕਹਿਣਾ ਹੈ ਕਿ ਮੇਰਾ ਇਲਾਕਾ ਤੇ ਮੇਰੇ ਇਲਾਕੇ ਵਾਲੇ ਮੈਨੂੰ ਹੀ ਜਿਤਾਉਣਗੇ।
ਉਹਦਾ ਇਲਾਕਾ ਹੈਗਾ ਫਿਰੌਤੀਆਂ ਲੈਣ ਵਾਸਤੇ। ਸ਼ੀਤਲ ਅੰਗੁਰਾਲ ਦਾ ਇਲਾਕਾ ਹੈ ਇਹ। ਇੱਥੋਂ ਢਾਲ ਇਕੱਠੀ ਕਰਨ ਵਾਸਤੇ, ਰੇਹੜੀਆਂ ਫੜੀਆਂ ਵਾਲਿਆਂ ਤੋਂ ਹਰ ਮਹੀਨਾ ਪੈਸਾ ਇਕੱਠਾ ਕਰਨ ਵਾਸਤੇ ਉਹਦਾ ਇਲਾਕਾ ਇਹ ਹੈਗਾ। ਇੱਥੇ ਅ, ਦੜਾ ਸੱਟਾ ਚਲਾਉਣ ਵਾਸਤੇ, ਲਾਟਰੀਆਂ ਚਲਾਉਣ ਵਾਸਤੇ, ਨਸ਼ੇ ਵਿਕਾਉਣ ਵਾਸਤੇ ਅਜਿਹਾ ਇਲਾਕਾ ਐਸੀ ਉਹਨੂੰ ਸੰਭਾਲਣਾ ਨਹੀਂ ਜਿਹੜਾ ਸਾਡੇ 'ਚ ਇਸ ਤਰ੍ਹਾਂ ਦੀਆਂ ਕੁਰੀਤੀਆਂ ਪੈਦਾ ਕਰੇ। ਉਹਨੇ ਦੋ ਸਾਲ ਦੇ ਵਿੱਚ ਜਿਸ ਤਰੀਕੇ ਦੇ ਨਾਲ ਇੱਥੇ ਵਿਚਰਿਆ ਤੇ ਜਿਸ ਤਰੀਕੇ ਦੇ ਨਾਲ ਮਾੜੇ ਅਨਸਰਾਂ ਨੂੰ ਇੱਥੇ ਬੜ੍ਹਾਵਾ ਮਿਲਿਆ, ਜਿਸ ਤਰੀਕੇ ਦੇ ਨਾਲ ਇੱਥੇ ਅ, ਖੋਹਾਂ, ਲੁੱਟਾਂ, ਨਸ਼ੇ ਆਏ ਹੈ, ਉਹ ਉਸ ਕਰਕੇ ਅੱਜ ਸ਼ੀਤਲ ਅੰਗੁਰਾਲ ਨੂੰ ਇੱਥੋਂ ਪਛਾੜਿਆ ਜਾਏਗਾ। ਆਮ ਆਦਮੀ ਪਾਰਟੀ ਦਾ ਜਿਹੜਾ ਉਮੀਦਵਾਰ ਹੈ, ਉਹ ਤਾਂ ਵੈਸੇ ਹੀ ਹੋਮੋਪੈਥਿਕ ਦੀ ਗੋਲੀ ਹੈ, ਨਾ ਉਹਦਾ ਕੋਈ ਖਾ ਕੇ ਕਿਸੇ ਨੂੰ ਫਾਇਦਾ ਹੈ, ਨਾ ਕੋਈ ਨੁਕਸਾਨ ਹੈ। ਧੰਨਵਾਦ।
ਸਰ, ਸ਼ੀਤਲ ਅੰਗੁਰਾਲ ਨੇ ਕਿਹਾ ਹੈਗਾ ਕਿ ਤੁਸੀਂ ਐਲੀਗੇਸ਼ਨ ਤਾਂ ਲਗਾ ਰਹੇ ਹੋ, ਲੇਕਿਨ ਪ੍ਰੂਫ ਵੀ ਕੋਈ ਲੈ ਕੇ ਆਓ ਸਾਹਮਣੇ।
ਸਬੂਤ ਸਰਕਾਰ ਆ ਜਾਣੀ ਸਾਡੀ, ਸਾਰਾ ਕੁਝ ਸਬੂਤ ਬੜਾ ਸਾਹਮਣੇ ਆ ਜਾਣਗੇ। Thank you.
ਤੇ ਸਰ, ਅਗਰ ਗੱਲ ਕੀਤੀ ਜਾਵੇ, ਕਿਉਂਕਿ ਪੰਜਾਬ ਦੇ ਮੁੱਖ ਮੰਤਰੀ ਨੇ ਵੱਡੇ ਸਤਰ ਤੇ ਜਿਹੜੀ ਤਬਾਦਲੇ ਦੀ ਕੀਤੀ ਹੈ ਸੂਚੀ ਜਾਰੀ, ਤੇ ਉਸ ਨੂੰ ਲੈ ਕੇ ਕਿਤੇ ਨਾ ਕਿਤੇ ਪੁਲਿਸ ਮੁਲਾਜ਼ਮਾਂ 'ਚ ਵੀ ਰੋਸ਼ ਹੈ। ਸੋਰਸਿਸ ਦੇ ਮੁਤਾਬਿਕ ਤੇ ਮੀਡੀਆ ਰਿਪੋਰਟ ਮੁਤਾਬਿਕ ਕਈ ਪੁਲਿਸ ਮੁਲਾਜ਼ਮ ਰਿਟਾਇਰਮੈਂਟ ਲੈਣ ਜਾ ਰਹੇ ਨੇ ਤੇ ਕਈ ਅਸਤੀਫਾ ਦੇ ਰਹੇ ਨੇ।
ਮੈਂ ਪੰਜਾਬ ਦੇ ਮੁੱਖ ਮੰਤਰੀ ਜੀ ਨੂੰ ਕਹਿਣਾ ਚਾਹੁੰਦਾ ਕਿ ਇਸ ਤਰ੍ਹਾਂ ਦੀਆਂ ਬਦਲਾਖੋਰੀ ਦੀਆਂ ਨੀਤੀਆਂ ਕਈ ਸਰਕਾਰਾਂ ਨੇ ਮਾਸਟਰਾਂ ਤੇ ਡਾਕਟਰਾਂ ਤੇ ਪੁਲਿਸ ਵਾਲਿਆਂ ਨਾਲ ਕਰਕੇ ਦੇਖ ਲਈਆਂ। ਤੁਸੀਂ ਹਜ਼ਾਰਾਂ ਪੁਲਿਸ ਕਰਮਚਾਰੀਆਂ ਨੂੰ ਬਦਲ ਰਹੇ ਹੋ, ਜਿਹੜੀ ਕਿ ਤੁਹਾਡੀ ਬਹੁਤ ਹੀ ਮਾੜੀ ਸੋਚ ਹੈ। ਜੇ ਤੁਹਾਨੂੰ ਵੋਟਾਂ ਨਹੀਂ ਪਾਈਆਂ ਤਾਂ ਉਹਦੇ 'ਚ ਆਪਣੇ ਮੰਜੇ ਥੱਲੇ ਸੋਟਾ ਮਾਰੋ, ਆਪਣੇ 'ਚ ਕਮੀ ਲੱਭੋ ਕਿ ਤੁਸੀਂ ਮੁਲਾਜ਼ਮਾਂ ਦਾ ਕਿਆ ਕਿਆ ਨੁਕਸਾਨ ਕੀਤਾ, ਕਿਉਂ ਇਹਨਾਂ ਨੂੰ ਡੀਏ ਨਹੀਂ ਦਿੱਤਾ, ਕਿਉਂ ਇਹਨਾਂ ਦੇ ਭੱਤੇ ਨਹੀਂ ਮਿਲੇ, ਕਿਉਂ ਇਹਨਾਂ ਨੂੰ ਸਹੀ ਤਰੀਕੇ ਦੇ ਨਾਲ ਤੁਸੀਂ ਨਹੀਂ ਚਲਾ ਸਕੇ, ਜਿਹਦੇ ਕਰਕੇ ਅੱਜ ਕਰਮਚਾਰੀ ਵਰਗ ਤੁਹਾਡੇ ਉਲਟ ਹੈ।
ਪਰ ਉਹ ਕਹਿ ਰਹੇ ਕਿ
ਇਹ ਲੇਕਿਨ ਇਹ ਨਹੀਂ ਹੈ ਕਿ ਤੁਸੀਂ ਬਦਲਾਖੋਰੀ ਦੇ ਨੀਤੀ ਨਾਲ ਉਹਨਾਂ ਨੂੰ ਸੌ ਸੌ ਕਿਲੋਮੀਟਰ, ਦੋ ਦੋ ਸੌ ਕਿਲੋਮੀਟਰ ਤੇ ਬਦਲ ਦਿਓ। ਇਹ ਜਿਹੜੀ ਨੀਤੀ ਹੈ, ਤੁਹਾਨੂੰ ਹੋਰ ਪੁੱਠੀ ਪਏਗੀ ਤੇ ਤੁਸੀਂ ਇਹਦੇ ਨਾਲੋਂ ਵੱਧ ਵੋਟਾਂ ਤੇ ਹੁਣ ਹਾਰੋਗੇ।
ਪਰ ਉਹ ਕਹਿ ਰਹੇ ਕਿ ਕੁਝ ਕਾਲੀ ਭੇਡਾਂ ਵੀ ਹੈ, ਜਿਸ ਨੂੰ ਕਰਨ ਲਈ ਇਸ ਲਈ ਤਬਾਦਲੇ ਕੀਤੇ ਜਾਂਦੇ ਨੇ।
ਮੁੱਖ ਮੰਤਰੀ ਜੀ ਕਾਲੀਆਂ ਭੇਡਾਂ ਆਪਣੀ ਪਾਰਟੀ ਆਪਣੇ ਆਪਣੇ ਅੰਦਰ ਦੇਖਣ ਵੀ ਇਹਨਾਂ ਦੇ ਅੰਦਰ ਕਿਹੜੀਆਂ ਕਾਲੀਆਂ ਭੇਡਾਂ ਜਿਨ੍ਹਾਂ ਕਰਕੇ ਹਾਰੇ ਹੋ। ਤੁਹਾਡੇ ਮੰਤਰੀਆਂ ਦੇ ਜਿਸ ਤਰੀਕੇ ਦੇ ਹਾਲ ਹੈ, ਤੁਹਾਡੇ ਜਿੰਨੇ ਵੀ ਚੇਅਰਮੈਨ ਜਾਂ ਤੁਹਾਡੇ ਵਰਕਰ ਹੈ ਜਿਨ੍ਹਾਂ ਨੇ ਲੁੱਟ ਪਾਈ ਹੋਈ ਹੈ, ਉਹਨਾਂ ਬਾਰੇ ਸੋਚੋ। ਜਿਹੜੇ ਤੁਹਾਡੇ ਮੰਤਰੀਆਂ ਦੀਆਂ ਵੀਡੀਓਜ਼ ਆ ਰਹੀਆਂ, ਉਹਨਾਂ ਬਾਰੇ ਸੋਚੋ। ਜਿਹੜੀਆਂ ਆਉਣ ਵਾਲੀਆਂ ਉਹਨਾਂ ਬਾਰੇ ਸੋਚੋ। ਇਸ ਕਰਕੇ ਆਪਣਾ ਜਿਹੜਾ ਕਹਿੰਦੇ ਵੀ ਗੁੱਸਾ, ਘੁਮਾਰੀ ਵਾਲਾ ਗੁੱਸਾ ਗਧੇ ਪਰ ਕੱਢ ਦਿੰਦੇ ਆ, ਇਸ ਤਰ੍ਹਾਂ ਨਾ ਕਰੋ। ਤੁਸੀਂ ਸਾਡੇ ਜਿਹੜੇ ਲੋਕ ਹੈ, ਉਹਨਾਂ ਨਾਲ ਪਿਆਰ ਨਾਲ ਪੇਸ਼ ਆਓ।
ਸਰ, ਆਖਰੀ ਸਵਾਲ ਹੈ, ਅ, ਪੰਜਾਬ ਤੇ ਜੇ ਐਂਡ ਕੇ ਦੇ ਵਿੱਚ, ਕਿਉਂਕਿ ਪੰਜਾਬ ਦੇ ਅ, ਚੰਡੀਗੜ੍ਹ ਦੇ ਵਿੱਚ ਰੇਲਵੇ ਸਟੇਸ਼ਨ ਮਾਸਟਰ ਨੂੰ ਇੱਕ ਚ- ਅ, ਚਿੱਠੀ ਮਿਲੀ ਹੈ, ਉਹਦੇ ਵਿੱਚ ਪੰਜਾਬ ਤੇ ਜੇ ਐਂਡ ਕੇ ਦੇ ਰੇਲਵੇ ਸਟੇਸ਼ਨ ਨੂੰ ਬੰਬ ਨਾਲ ਉਡਾਉਣ ਦੀ ਧਮਕੀ ਦਿੱਤੀ ਗਈ ਹੈ ਔਰ ਅ, ਜਿਸ ਨੇ ਚਿੱਠੀ ਲਿਖੀ ਹੈ, ਉਹ ਆਪਣੇ ਆਪ ਨੂੰ ਏਰੀਆ ਕਮਾਂਡਰ ਦੱਸ ਰਿਹਾ ਹੈ ਲਸ਼ਕਰ ਤੋਇਬਾ ਦਾ।
ਇਹ ਗਿੱਦੜ ਚਿੱਠੀਆਂ ਪਹਿਲਾਂ ਵੀ ਆਉਂਦੀਆਂ ਰਹਿੰਦੀਆਂ, ਲੇਕਿਨ ਇੰਟੈਲੀਜੈਂਸ ਨੂੰ ਚਾਹੀਦਾ ਇਹਦਾ ਡੂੰਘਾਈ ਦੇ ਵਿੱਚ ਪਤਾ ਕਰੇ ਇਸ ਤਰ੍ਹਾਂ ਦੇ ਹਾਲਾਤ ਕਿਉਂ ਪੈਦਾ ਹੋ ਰਹੇ ਹੈ। ਸੋ ਪੰਜਾਬ ਦੇ ਹਾਲਾਤ ਬੜਾ ਵਿਗਾੜਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਇਹਨਾਂ ਨੂੰ ਰੋਕਣਾ ਚਾਹੀਦਾ।
ਲੱਗ ਨਹੀਂ ਰਿਹਾ ਇਲੈਕਸ਼ਨਾਂ ਦੇ ਬਾਅਦ ਜਿਹੜਾ ਉਸ ਤੋਂ ਬਾਅਦ
ਧੰਨਵਾਦ, ਕਾਫੀ ਹੋ ਗਿਆ ਸਰ ਜੀ, ਕਾਫੀ ਹੋ ਗਿਆ, ਕਾਫੀ। ਫਿਰ ਸਹੀ, ਫਿਰ ਵੀ ਆਪਾਂ ਇੱਥੇ ਹੀ ਹੈ।
आम आदमी पार्टी के तमाम बड़े लीडर्स, कैबिनेट मंत्री, यहाँ तक कि संदीप पाठक, उन्होंने जालंधर में मीटिंग की है उनके तरीके के साथ और इलेक्शन को लेकर क्या लग रहा है कि इस बार क्योंकि सरकार सत्ता में है तो कहीं ना कहीं दबाव रहेगा?
ਆਮ ਆਦਮੀ ਪਾਰਟੀ ਨੇ ਇਹ ਕੋਈ ਪਹਿਲੀ ਮੀਟਿੰਗ ਨਹੀਂ ਕੀਤੀ, ਇਸ ਤੋਂ ਪਿਛਲੇ ਇਲੈਕਸ਼ਨ 'ਚ ਵੀ ਕੀਤੀ ਸੀ, ਉਸ ਤੋਂ ਪਿਛਲੇ ਇਲੈਕਸ਼ਨ ਦੇ ਵਿੱਚ ਕੀਤੀ ਸੀ। ਜਦ ਇਲੈਕਸ਼ਨ ਆਉਂਦਾ ਤਾਂ ਇੱਥੇ ਰਹਿਣ ਵੀ ਆ ਜਾਂਦੇ ਆ, ਇੱਥੇ ਮੀਟਿੰਗਾਂ ਕਰਨ ਵੀ ਆ ਜਾਂਦੇ ਆ। ਲੇਕਿਨ ਅੱਜ ਵੈਸਟ ਦੇ ਵਿੱਚ ਗੰਦਾ ਪਾਣੀ ਆਉਂਦਾ ਹੈ। ਸੱਤਰ ਸਾਲਾਂ ਬਾਅਦ ਵੀ ਅੱਜ ਗੰਦਾ ਪਾਣੀ ਆ ਰਿਹਾ। ਦੋ ਸਾਲ ਹੋ ਗਏ ਇਹਨਾਂ ਦੀ ਸਰਕਾਰ ਆਏ ਨੂੰ, ਇਹਨਾਂ ਨੇ ਕਿਸੇ ਟਿਊਬਵੈੱਲ ਦੀ ਕੇਅਰ ਨਹੀਂ ਕੀਤੀ। ਲੋਕਾਂ ਨੂੰ ਪੀਣ ਵਾਸਤੇ ਪਾਣੀ ਗੰਦਾ ਮਿਲ ਰਿਹਾ। ਤੁਸੀਂ ਬੋਤਲ 'ਚ ਪਾ ਕੇ ਦੇਖੋ, ਤੁਸੀਂ ਉਹਦੇ ਨਾਲ ਨਹਾ ਵੀ ਨਹੀਂ ਸਕਦੇ, ਪੀਣਾ ਤਾਂ ਦੂਰ ਦੀ ਗੱਲ ਹੈ। ਇਸੇ ਤਰ੍ਹਾਂ ਗਲੀਆਂ ਦੇ ਵਿੱਚ ਗੰਦਾ ਪਾਣੀ ਸੀਵਰੇਜ ਦਾ ਘੁੰਮ ਰਿਹਾ। ਜੇ ਆਮ ਆਦਮੀ ਪਾਰਟੀ ਚੰਗੀ ਹੁੰਦੀ ਤਾਂ ਸਵਾ ਦੋ ਸਾਲ ਹੋ ਗਏ ਹੈ ਇਹਨਾਂ ਦੀ ਸਰਕਾਰ ਬਣੇ ਨੂੰ, ਇਹ ਕੁਛ ਨਾ ਕੁਛ ਸੋਚਦੇ ਵੈਸਟ ਦਾ, ਲੇਕਿਨ ਇਹਨਾਂ ਨੇ ਕੁਛ ਨਹੀਂ ਸੋਚਿਆ। ਹੁਣ ਇਹਨਾਂ ਨੂੰ ਹਰਾਉਣ ਦੀ ਵਾਰੀ ਆ ਗਈ ਹੈ, ਇਹਨਾਂ ਨੂੰ ਸਬਕ ਸਿਖਾਉਣ ਦੀ ਵਾਰੀ ਆ ਗਈ ਹੈ। ਲੋਕਾਂ ਨੇ ਇਹਨਾਂ ਨੂੰ ਸਬਕ ਸਿਖਾਉਣਾ ਹੈ। ਇੱਥੇ ਮੁੱਖ ਮੰਤਰੀ ਆ ਕੇ ਰਹੇ, ਉਹਦਾ ਪਰਿਵਾਰ ਰਹੇ, ਕੋਈ ਰਹੇ, ਲੇਕਿਨ ਸਾਡੇ ਹਾਲਾਤ ਨਹੀਂ ਬਦਲੇ। ਐਸੀ ਇਸ ਕਰਕੇ ਵੈਸਟ ਵਾਲਿਆਂ ਨੇ ਇਹਨਾਂ ਨੂੰ ਹਰਾਉਣਾ।
सर, कल केजरीवाल सर को जमानत मिली है, उसके बाद पटाखे जलाए गए, लेकिन फिर उनको रोक दिया गया, क्या कहते हैं?
ਮੈਨੂੰ ਪਤਾ ਲੱਗਿਆ ਕਿ ਬਾਰਡਰ ਤੇ ਲੜਾਈ ਲੜਨ ਵਾਸਤੇ ਗਏ ਹੋਏ ਸੀ ਕੇਜਰੀਵਾਲ ਜੀ, ਉੱਥੇ ਜਿੱਤ ਹੋ ਗਈ ਹੈ ਤੇ ਵਾਪਸ ਆ ਰਹੇ ਸੀ, ਪਟਾਕੇ ਚੱਲਣ ਲੱਗ ਗਏ, ਲੇਕਿਨ ਰਸਤੇ 'ਚ ਪਤਾ ਲੱਗਿਆ ਕਿ ਅਜੇ ਲੜਾਈ ਹੋਰ ਬਾਕੀ ਹੈ, ਉਹਨਾਂ ਨੂੰ ਵਾਪਸ ਬੁਲਾ ਲਿਆ ਗਿਆ। ਸੋ ਮੈਨੂੰ ਐਂ ਦੱਸੋ ਕਿ ਸੌ ਚੂਹੇ ਖਾ ਕੇ ਬਿੱਲੀ ਹੱਜ ਨੂੰ ਚੱਲੀ ਹੈ, ਇਹ ਕਿਹੜਾ ਉਹ ਜੰਗ ਜਿੱਤ ਕੇ ਆ ਰਹੇ ਸੀ ਜਿਹੜੇ ਇੰਨੇ ਪਟਾਕੇ ਚਲਾਉਣ ਲੱਗੇ ਰਾਤੋਂ ਰਾਤ ਤੇ ਬਾਅਦ ਦੇ ਵਿੱਚ ਹਾਈ ਕੋਰਟ ਨੇ ਵਾਪਸ ਮੋੜ ਤੇ। ਸੋ ਬਲਕਿ ਇਹਨਾਂ ਨੂੰ ਚਿੰਤਨ ਕਰਨਾ ਚਾਹੀਦਾ ਕਿ ਕਿਉਂ ਉਹ ਅੰਦਰ ਗਏ, ਕਿਉਂ ਪੰਜਾਬ, ਇਹ ਤਾਂ ਦਿੱਲੀ ਦਾ ਹੀ ਘੁਟਾਲਾ ਨਿਕਲਿਆ, ਜਿਸ ਦਿਨ ਪੰਜਾਬ ਦਾ ਨਿਕਲੇਗਾ ਉਸ ਦਿਨ ਤੁਹਾਨੂੰ ਪਤਾ ਲੱਗੇਗਾ ਕਿ ਹਜ਼ਾਰਾਂ ਕਰੋੜ ਰੁਪਈਆ ਪੰਜਾਬ ਦਾ ਵੀ ਇਹਨਾਂ ਨੇ ਇਸੇ ਤਰ੍ਹਾਂ ਲੁੱਟਿਆ ਔਰ ਦੋਵੇਂ ਹੱਥੀਂ ਪੰਜਾਬ ਨੂੰ ਲੁੱਟਿਆ ਜਾ ਰਿਹਾ। ਇਹ ਆਪਾਂ ਨੂੰ ਪੰਜਾਬ ਨੂੰ ਬਚਾਉਣ ਦੀ ਲੋੜ ਹੈ।
ਸਰ, ਇੱਕ ਐਮਐਲਏ ਦੀ ਵੀ ਇਹਨਾਂ ਦੀ Video ਵਾਇਰਲ ਹੋਈ ਅੰਮ੍ਰਿਤਸਰ ਤੋਂ, ਜਿਹਦੇ ਵਿੱਚ ਉਹ ਦੱਸਦੇ ਕਿ ਹਾਰ ਦੇ ਕਾਰਨ।
ਇਹਨਾਂ ਦਾ ਆਪਣਾ ਐਮਐਲਏ ਇਹ ਕਹਿ ਰਿਹਾ ਕਿ ਵਰਕਰਾਂ ਦੀ ਕੋਈ ਸੁਣਵਾਈ ਨਹੀਂ, ਇੱਥੇ ਦਫ਼ਤਰਾਂ ਦੇ ਵਿੱਚ ਕਰਪਸ਼ਨ ਹੈ, ਨਸ਼ਿਆਂ ਦੀ ਭਰਮਾਰ ਹੋਈ ਵੀ, ਇਹਨਾਂ ਦਾ ਆਪਣਾ ਐਮਐਲਏ ਕਹਿ ਰਿਹਾ, ਅਸੀਂ ਨਹੀਂ ਕਹਿ ਰਹੇ। ਸੋ ਇਹ ਸੰਭਾਲੇ ਨਹੀਂ ਸਕੇ ਪੰਜਾਬ ਨੂੰ ਤੇ ਫੇਲ ਹੋ ਗਿਆ ਪੰਜਾਬ ਨੂੰ ਚੰਗੀ ਸਰਕਾਰ ਦੇਣ ਦੇ ਵਿੱਚ। ਔਰ ਹੁਣ ਇਹ ਹੈ ਕਿ ਆ ਸਾਡੇ ਪਾਸ ਹੁਣ ਵੈਸਟ ਦਾ ਹਲਕਾ ਵਿੱਚ ਚੋਣ ਹੋਣੀ ਹੈ, ਪਹਿਲਾਂ ਵੀ ਇਹ ਤੀਏ ਨੰਬਰ ਤੇ ਆਏ ਤੇ ਅਗਲੀ ਵਾਰੀ ਵੀ ਤੀਜੇ ਤੇ ਆਣਾ।
सर, आज नॉमिनेशन भरने जा रहे हैं, तो क्या लग रहा है कि इस बार कैसे नाम?
ਕਾਂਗਰਸ ਪਾਰਟੀ ਨੇ ਇੱਕ ਗਰਾਸ ਰੂਟ ਤੋਂ ਮਹਿਲਾ ਵਰਕਰ, ਜਿਹੜੀ ਕਿ ਚਾਰ ਪੰਜ ਵਾਰ ਇੱਥੇ ਮਿਊਨਿਸਪਲ ਕਾਰਪੋਰੇਸ਼ਨ ਦੇ ਵਿੱਚ ਐਮਸੀ ਰਹੀ ਹੈ, ਸੀਨੀਅਰ ਡਿਪਟੀ ਮੇਅਰ ਰਹੀ ਹੈ ਤੇ ਹਮੇਸ਼ਾ ਤੋਂ ਆਪਣੇ ਕਾਂਗਰਸ ਪਾਰਟੀ ਦੀ ਵਰਕਰ ਰਹੀ ਹੈ। ਇਹਨਾਂ ਦੇ ਪਤੀ ਵੀ ਪਹਿਲਾਂ ਐਮਸੀ ਸੀ, ਉਹ ਵੀ ਕਾਂਗਰਸ ਪਾਰਟੀ ਦੇ ਵੀ ਸੀ। ਆਜ਼ਾਦੀ ਤੋਂ ਪਹਿਲਾਂ ਤੋਂ ਇਹ ਜਿਹੜਾ ਪਰਿਵਾਰ ਹੈ ਕਾਂਗਰਸੀ ਹੈ, ਕਦੇ ਬਦਲਿਆ ਨਹੀਂ, ਇਹਨਾਂ ਨੇ ਕਦੇ ਦਲ ਨਹੀਂ ਬਦਲਿਆ ਤੇ ਲਾਇਲ ਵਰਕਰ ਕਾਂਗਰਸ ਦੇ ਰਹੇ ਹੈ, ਹਮੇਸ਼ਾ ਕਾਂਗਰਸ ਦੀ ਸਪੋਰਟ ਕੀਤੀ ਹੈ। ਕਾਂਗਰਸ ਪਾਰਟੀ ਨੇ ਇਸ ਕਰਕੇ ਇੱਕ ਲਾਇਲ ਵਰਕਰ ਨੂੰ, ਇੱਕ ਮਹਿਲਾ ਵਰਕਰ ਨੂੰ, ਇੱਕ ਐਮਸੀ ਲੈਵਲ ਦੀ ਵਰਕਰ ਨੂੰ ਟਿਕਟ ਦੇ ਕੇ ਨਵਾਜਿਆ। ਮੈਂ ਧੰਨਵਾਦੀ ਹਾਂ ਕਾਂਗਰਸ ਹਾਈ ਕਮਾਂਡ ਦਾ, ਜਿਨ੍ਹਾਂ ਨੇ ਇੱਕ ਆਮ ਵਰਕਰ ਨੂੰ, ਆਮ ਆਦਮੀ ਪਾਰਟੀ ਵਾਲੇ ਤਾਂ ਕਹਿੰਦੇ ਸੀ ਆਮ ਬੰਦੇ ਨੂੰ ਟਿਕਟ ਦਿੰਦੇ, ਲੇਕਿਨ ਕਾਂਗਰਸ ਪਾਰਟੀ ਨੇ ਅਸਲ ਦੇ ਵਿੱਚ ਇੱਕ ਆਮ ਔਰ ਮਹਿਲਾ ਮਹਿਲਾਵਾਂ ਨੂੰ ਵੀ ਇਸ ਗੱਲ ਦਾ ਮਾਣ ਮਿਲਿਆ ਕਿ ਉਹਨਾਂ ਨੂੰ ਇੱਥੋਂ ਟਿਕਟ ਦਿੱਤੀ ਗਈ ਹੈ ਕਾਂਗਰਸ ਪਾਰਟੀ ਵੱਲੋਂ। ਸੋ ਮੈਂ ਕਾਂਗਰਸ ਪਾਰਟੀ ਦਾ ਧੰਨਵਾਦੀ ਹਾਂ। ਇੱਕ ਉਦਮੀ, ਪੜ੍ਹੀ ਲਿਖੀ, ਸੂਝਵਾਨ ਔਰ ਇਮਾਨਦਾਰ ਲੇਡੀ ਹੈ। ਚਾਰ ਪੰਜ ਇਲੈਕਸ਼ਨ ਲੜ ਚੁੱਕੀ ਹੈ, ਹਰ ਵਾਰ ਜਿੱਤੀ ਹੈ ਤੇ ਕਦੇ ਵੀ ਇਹਨਾਂ ਤੇ ਕੋਈ ਐਲੀਗੇਸ਼ਨ ਜਾਂ ਇਹਨਾਂ ਦੀ ਇਮਾਨਦਾਰੀ ਤੇ ਸ਼ੱਕ ਨਹੀਂ ਹੋਇਆ। ਹਮੇਸ਼ਾ ਇਮਾਨਦਾਰ ਰਹਿ ਕੇ ਇਹਨਾਂ ਨੇ ਕੰਮ ਕੀਤਾ। ਸੋ ਮੈਨੂੰ ਪੂਰੀ ਉਮੀਦ ਹੈ ਕਿ ਵੱਡੀ ਗਿਣਤੀ ਦੇ ਨਾਲ ਅਸੀਂ ਕਾਂਗਰਸ ਪਾਰਟੀ ਜਿਹੜੀ ਹੈ ਇੱਥੋਂ ਜਿੱਤੇਗੀ। ਦੂਸਰੀਆਂ ਪਾਰਟੀਆਂ ਨੇ ਇੱਕ ਖੇਲ ਇਹ ਕੀਤਾ, ਤੁਸੀਂ ਦੇਖੋ ਕਿ ਜਿਹੜਾ ਪਿਛਲੀ ਵਾਰੀ ਬੀਜੇਪੀ ਕਿਤੋਂ ਖੜਾ ਸੀ, ਐਤਕੀ ਆਮ ਆਦਮੀ ਪਾਰਟੀ ਚੋਂ ਖੜਾ।
ਜਿਹੜਾ ਪਿਛਲੀ ਵਾਰੀ ਆਮ ਆਦਮੀ ਪਾਰਟੀ ਚੋਂ ਖੜਾ ਸੀ, ਉਹ ਹੁਣ ਬੀਜੇਪੀ ਚੋਂ ਖੜਾ ਹੈ। ਇਹਨਾਂ ਨੇ ਬੰਦੇ ਬਦਲ ਲਏ ਹੈ। ਇਹਨਾਂ ਦੀ ਸੋਚ ਵੀ ਅਜਿਹੀ ਹੈ, ਇਹਨਾਂ ਨੂੰ ਕੋਈ ਸਰੋਕਾਰ ਨਹੀਂ ਸਮਾਜ ਕਿਸ ਤਰ੍ਹਾਂ ਚੱਲਦਾ। ਇਹ ਦਲ ਬਦਲੂਆਂ ਨੂੰ ਸਗੋਂ ਉਤਸ਼ਾਹਤ ਕਰਦੇ ਆ ਤੇ ਇੱਕ ਸਮਾਜ ਦੇ ਵਿੱਚ ਮਾੜੀ ਕੁਰੀਤੀ ਪਾ ਰਹੇ ਆ। ਇੱਕ ਨਵਾਂ ਐਸਾ ਜਿਹੜਾ ਕਿ ਸਮਾਜ ਨੂੰ ਵਾਸਤੇ ਘਾਤਕ ਹੈ, ਦਲ ਬਦਲਣ ਦਾ ਐਸਾ ਰਿਵਾਜ ਇੱਥੇ ਪਾ ਰਹੇ। ਪਾਰਟੀਆਂ ਆਪ ਉਤਸ਼ਾਹਤ ਕਰਦੀਆਂ ਤੇ ਜਿਹੜੇ ਲੀਡਰ ਹੈ, ਜਿਹੜੇ ਕਿ ਚੋਣਾਂ ਲੜ ਰਹੇ, ਇਹ ਲਾਲਚ ਦੇ ਵਸ ਪੈ ਕੇ, ਇਹ ਡਰ ਦੇ ਵਸ ਪੈ ਕੇ, ਇਹ ਚੌਧਰਾਂ ਦੀ ਭੁੱਖ ਦੇ ਵਿੱਚ ਆਪਣੀਆਂ ਪਾਰਟੀਆਂ ਬਦਲੇ। ਦਲ ਬਦਲੂਆਂ ਨੂੰ ਪਹਿਲਾਂ ਵੀ ਇੱਥੇ ਮਾਤ ਦਿੱਤੀ ਗਈ ਹੈ, ਹੁਣ ਵੀ ਦਲ ਬਦਲੂਆਂ ਨੂੰ ਮਾਤ ਦਿੱਤੀ ਜਾਏਗੀ।